Hanji ਮਿਤਰੋ, ਕੀ ਹਾਲ ਚਾਲ ਆ ਬਈ ਸਾਰੇ ਭਰਾਵਾਂ ਦੇ? ਹੋ ਠੀਕ ਠਾਕ ਬਈ? ਅੱਜ ਆਪਾਂ ਕਰਤੀ vlog ਦੀ ਸਟਾਰਟ ਬਈ ਸ਼ਾਮ ਨੂੰ ਚਾਰ ਵਜੇ, ਸ਼ਾਮ ਦੇ ਬਈ ਚਾਰ ਵਜੇ ਆ। ਬੋੜੇ ਭਾਂਗਰ ਦੇ ਕਬੂਤਰ ਦੇਖੋ ਬਈ, ਤੇ ਬਾਕੀ ਚਾਰ ਦੇ ਟਾਈਮ 'ਚ ਇੱਕ ਫਿਰਦਾ ਵੀ ਦਿਖਾਉਣਾ ਤੁਹਾਨੂੰ ਬਈ। ਕਿੱਧਰ ਗਿਆ ਵੇਖੀਏ? ਹਾਂ, ਆਉਂਦਾ ਬਈ। ਕਾਲੀਆਂ ਬਗਲਾਂ, ਲਾਲ ਟੌਰੀ। ਕਿੱਧਰ ਗਿਆ?
ਆ ਰਿਹਾ।
ਤੇ ਬਾਕੀ ਬਈ ਆਪਣੇ ਪਿੰਡ ਕੱਲ੍ਹ ਨੂੰ ਬਾਜੀ ਆ ਪੰਦਰਾਂ ਪੰਜ ਦੋ ਹਜ਼ਾਰ ਪੱਚੀ, ਤੇ ਫੁੱਲ ਤਿਆਰੀ ਆ ਬਈ। ਚੱਲੇ ਆ ਸਮਾਨ ਸਮੂਨ ਲੈਣ, ਤੇ ਬਾਕੀ ਆਪਾਂ ਦੂਜੇ ਖੁੱਡੇ ਦੀ ਵੀ ਅਪਡੇਟ ਦਿੰਨੇ ਆ ਬਈ, ਦੂਜੇ ਖੁੱਡੇ ਦੀ ਵੀ ਅਪਡੇਟ ਦਿੰਨੇ ਆ ਬਈ ਆਪਾਂ।
ਆ ਜਾ ਬਈ ਇੱਧਰ Vicky Bhanger.
ਆਹ ਕਬੂਤਰ ਕੱਢੇ ਹੋਏ ਆ ਬਈ, ਜਿਨ੍ਹਾਂ ਦੇ ਰੰਗ ਲੱਗੇ ਨਵੇਂ ਤੇ ਤਾਜ਼ੇ। ਉਹ ਕਬੂਤਰੀ ਵੇਖੀਆਂ ਪੱਲੇ ਸਿੱਟੀ ਬੈਠੀ ਆ ਨਾ ਯਾਰ। ਇਹ ਮੈਨੂੰ ਲੱਗਦਾ ਚਾਰ ਪੰਜ ਬਾਜ਼ੀਆਂ ਜਿੱਤੀ ਪਈ ਆ ਬਈ ਕਬੂਤਰੀ ਇਹ ਬੋਰਡ ਭਾਂਗਰ ਦੀ, ਤੇ ਪੱਲੇ ਸਿੱਟ ਗਈ ਤੇ ਖਰਾਬ ਹੋ ਗਈ ਸੀ ਥੋੜੀ ਜਿਹੀ ਇਹ ਬਈ। ਇਹ ਪਤੰਦਰਾ ਸੱਪਾਂ ਵਾਲੀ ਜਿੱਤੀ ਸੀ ਬਾਜੀ ਇਹ, ਪੈਂਤੀ ਹਜ਼ਾਰ ਰੁਪਈਆ ਜਿੱਤੀ ਸੀ ਇਹ।
ਕਿਹੜੀ?
ਚਾਰ ਵਜੇ ਦੀ ਅਪਡੇਟ ਚ ਬਾਈ ਮਰੀ ਪਈ ਆ ਜਮਾ ਹਨਾ ਇਹ ਬੋਰਡ
ਮਾਰੇ ਨਹੀਂ ਇਹਦਾ।
ਲਾਈ ਏ ਆ ਬੋਰਡ ਭਾਂਗਰ ਨੂੰ ਬਾਈ ਕੁੱਕੜਾਂ ਦਾ ਸੀਲ ਕੁੱਕੜ। ਆ ਕੀ ਆ ਏ?
ਚਕੋਰਾ।
ਚਕੋਰ ਆ ਬਈ ਇਹ, ਚਕੋਰਾਂ ਵੀ ਰੱਖੀਆਂ ਤੇ ਇਹਨਾਂ ਦੇ ਬਾਈ ਖੋਤੀ, ਉਹ ਕੀ ਆ, ਘੋੜੀ ਵੀ ਰੱਖੀ ਆ ਬਾਈ। ਮੈਂ ਖੋਤੀ ਕਹਿਣ ਲੱਗਿਆ, ਉਹ ਖੜੀ ਘੋੜੀ ਬਾਈ। ਤੇ ਆ ਸੀਲ ਮੁਰਗੇ ਪੁੱਛਦੇ ਆ ਬੋੜੇ ਨੂੰ ਯਾਰ, ਆਹ ਤਾਂ ਚੱਲ ਗਏ ਆਪਾਂ ਲੜਾਉਣ ਲੜਾਉਣ ਨੂੰ।
ਯਾਰ ਇਹ ਨਹੀਂ ਲੜਦੇ ਹੁੰਦੇ ਬਈ।
ਆਹ ਖੜਾ ਬੋੜੇ ਦਾ ਮੈਸੀ ਬਾਈ। ਕਿਹੜਾ ਸ਼ਹਿਰੀ ਇਹ
ਲੱਗਦਾ ਇਹਨੂੰ ਵੀ ਕਿਹੜਾ ਇਹ।
ਐ? Enter enter. ਤੇ ਆਜੋ ਬਾਈ, ਵਿਖਾਉਣਾ ਦੂਜਾ ਖੁੱਡਾ ਵੀ ਆਪਾਂ। ਇਹਦੇ 'ਚ ਕੀ ਸੱਪ ਤਾੜੇ ਆ ਇਹਦੇ। ਕਬੂਤਰ ਤੇ ਪੱਠੇ ਆ ਇਹਦੇ 'ਚ ਬਾਈ ਛੱਡਣ ਵਾਲੇ ਬਾਜੀ। ਆਪਣੇ ਘਰੇ ਬਾਈ ਜਿਹੜਾ ਲਾਲ ਚੀਨਾ ਤੁਸੀਂ ਵੇਹਣੇ ਨੇ ਉੜਦਾ ਮੌਜਾ, ਕਾਲਾ ਟੂਸਾ ਗੁਲਾਬੀ ਬਗਲ, ਇਹਦਾ ਪੱਠਾ ਬਾਈ ਰੱਤੇ ਦਾ, ਖੱਟੀਆਂ ਅੱਖਾਂ ਦਾ ਰੱਤਾ ਬਾਈ।
ਬਾਕੀ ਆ ਬੈਠੇ ਬਾਈ, ਵੱਜਦੇ ਤਾਂ ਧੰਨੇ ਵਾਲੇ ਆ ਬਾਈ, ਪਰ ਸਾਨੂੰ ਬੰਨੇ ਵਾਲੇ ਪਹੁੰਚਾ ਦਿੰਦੇ ਆ। ਸਾਨੂੰ ਬੰਨੇ ਵਾਲੇ ਪਹੁੰਚਾ ਦਿੰਦੇ ਆ ਇਹ ਬਾਈ। ਚਾਹ ਵਾਲੇ ਨਾ ਹੱਥਾਂ 'ਚ ਛੱਡਣੇ ਪੈਂਦੇ ਆ ਸਾਨੂੰ। ਆਹ ਲਾਲ ਚੀਨਾ ਦਾ ਮੇਰਾ ਯਾਰ ਲੱਗਦਾ। ਆਹ ਲੈ ਕੇ ਜਾਣਾ ਹੁਣ ਆਪਾਂ ਇਹਦੇ ਤੋਂ ਬੱਚੇ ਕਢਾਉਣ ਨੂੰ। ਹੁਣ ਅਸੀਂ ਬਈ ਲੈਣ ਚੱਲੇ ਆ ਸਬਜ਼ੀ ਸੁਬਜੀ, ਕੱਲ੍ਹ ਵਾਲੇ ਬਾਜੀ ਵਾਸਤੇ ਤਿਆਰੀ ਕਰਨ ਲੱਗੇ ਆ। ਬੋੜੇ ਯਾਰ ਦੱਸੀ ਆਹ ਕੀ ਆ ਬਾਈ? ਆ ਲਾ ਬਾਰੀ ਮੜੀ ਜੀ।
ਹੈਂ?
ਕੀ ਆ ਇਹ ਬੋੜ ਬਾਈ?
ਕਚੋਰ ਆ ਬਈ।
ਕਚੋਰ ਆ ਇਹ?
ਹਾਂਜੀ।
ਠੀਕ ਆ।
ਦਿੰਦੇ ਸਾਰੇ ਪੱਠੇ ਪੱਠੇ ਜਾ ਕੇ ਆਂਡੇ ਦਿੰਦੇ ਆ।
ਤੇ
ਆ ਕਚੋਰੀ ਫਿਰਦੀ ਇਧਰ।
ਆ ਬਾਈ ਨੂੰ ਗਧੀ ਦਾ ਵੀ, ਘੋੜੀ ਦਾ ਵੀ ਸ਼ੌਂਕ ਆ। ਆ ਖੜੀ ਬਾਈ।
ਉਹ ਅੰਦਰ ਅੰਦਰ ਲੈ ਜਾ, ਉੱਥੇ ਜਾ ਕੋਲੇ ਜਾ
ਨੁਕਰੀ ਘੋੜੀ।
ਹੂੰ, ਆ ਆ ਗਿਆ ਬੋੜ Bhanger.
ਵੜਾ। ਉਹ ਕੋਣੀ।
ਦੱਸ ਯਾਰ ਕੋਈ ਕਬੂਤਰਾਂ ਬਾਰੇ ਤਾਂ ਦੱਸ।
ਇਹ ਸਾਈਆਂ ਆਏ ਦੇ ਬਈ।
ਸਾਈਂ ਵਾਲਿਆਂ ਚੋਂ ਆ?
ਹਾਂਜੀ, ਸਾਰੇ ਸਾਈਆਂ ਸ਼ਾਖੇ ਧੰਨੇ ਵਾਲੇ ਚ ਵੀ ਹੈਗੇ ਆ।
ਕੁਛ ਧੰਨੇ ਵਾਲਿਆਂ ਚੋਂ ਤੇ ਕੁਛ ਬਾਪੂ ਸਾਈਂ ਵਾਲਿਆਂ ਚੋਂ ਆਈ। ਕਿੰਨੇ ਉੱਡਦੇ ਇਹਦੇ ਚੋਂ?
ਇੱਕ ਨੌ ਉੜਦੇ।
ਨੌ ਕਬੂਤਰ ਉੱਡਦੇ ਬਈ ਇਹਦੇ ਚੋਂ। ਆ ਉੱਡਦੀ ਹੈ ਕਿ ਨਹੀਂ ਇਹ?
ਕਿਹੜੀ ਆ?
ਅੜੀ ਉੱਡ ਕੇ ਬੈਠੀ ਆ। ਇਹ ਵੱਡੀ ਲੱਗਦੀ ਆ। ਇਹ ਮੈਂ ਪਛਾਣ ਲਈ ਕਬੂਤਰੀ ਕਿਹੜੀ ਆ।
ਇਹ ਤਾਂ ਵੱਡੀ। ਓਹੋ।
ਉਹ ਆ ਨਾ ਇਹ ਕਿ ਹਾਂ।
ਹਾਂ। ਆਹ ਤਾਂ ਬਾਹਲੀ ਉੜਦੀ ਬਈ, ਆਹ ਤਾਂ ਰੱਬ 'ਚ ਗੱਲਾਂ ਹੀ ਕਰਦੀ ਆ।
ਕਿਹੜੀ ਕਿਹੜੀ ਆ? ਚੀਨੀ
ਆ ਜਾ ਆ ਜਾ। ਚੀਨੀ ਨਹੀਂ ਆ ਦੋਨੇ।
ਬੜੀ ਉੱਚੀ ਉੱਡਦੀ ਆ
ਲੈ, ਇਹਦਾ ਰੱਬ 'ਚ ਹੀ ਗੱਲਾਂ ਕਰਦੀ ਆ।
ਇਹ ਬਈ, ਬਹੁਤ ਉੱਚੀ ਉੱਡਦੀ ਆ। ਰੰਗ ਮੇਰੇ ਲਾਏ ਲੱਗਦੇ ਆ ਹਨਾ?
ਇਹ ਵਿੱਕੀ ਦੇ ਲਾਏ ਬਈ।
ਨਹੀਂ ਮੇਰੇ ਲਾਏ ਆ।
ਹਾਂਜੀ।
ਇਹ Vicky Bhanger ਦੇ ਰੰਗ ਲੱਗਦੇ।
ਠੀਕ ਆ।
ਇਹ ਸ਼ੌਂਕ ਨਾਲ ਲਾ ਕੇ ਵੇਖਦਾ ਬਾਈ ਮੈਂ।
ਹਾਂ, ਹਜੇ ਤਾਂ ਮੇਰੀ ਮੈਨੂੰ ਲੱਗਦਾ ਡਰੇਰ ਵੀ ਇੱਥੇ ਹੀ ਪਈ ਆ।
ਉਹ ਵੇਖੋ। ਹਾਂ, ਇੱਥੇ ਪਈ ਆ। ਆਹ ਸੂਰਜ ਥੱਲੇ ਬਈ ਖੰਭ ਸੜ ਗਏ ਨਾਲ ਲੱਗ ਕੇ।
ਇਹ ਆ ਖੰਭ ਕਿਵੇਂ ਸੜਿਆ ਬੋਰਡ ਬਾਈ?
ਇਹ ਸੂਰਜ ਥੱਲੇ ਲਾਉਣ ਲੱਗ ਗਏ।
ਸੂਰਜ ਨਾਲ ਲੱਗ ਗਈ ਸੀ ਜਾ ਕੇ ਇਹ ਬਾਈ, ਸੂਰਜ ਨਾਲ ਲੱਗ ਗਈ ਸੀ ਜਾ ਕੇ, ਖੰਭ ਤਾਂ ਸੜ ਗਏ ਇਹਦੇ।
ਹਾਂਜੀ। ਹੂੰ।
ਠੀਕ ਆ।
ਆਹ ਵੀ ਸਾਈਂ ਵਾਲੇ ਦੀ ਹੈ ਬਈ।
ਸਾਈਂ ਵਾਲਿਆਂ ਚੋਂ ਇਹ ਸ਼ਾਹ ਆਖੇ ਹੈ।
ਹਾਂਜੀ। ਹਾਂ।
ਠੀਕ ਆ।
ਰੰਗ ਸੋਹਣਾ ਲਾਇਆ ਵਿੱਕੀ ਨੇ ਯਾਰ, ਹਨਾ?
ਰੰਗ ਦਾ ਪਤੰਦਰਾ ਅਸੀਂ ਰਾਤ ਨੂੰ ਲੱਗੇ ਰਹੇ ਆ ਬਾਰਾਂ ਵਜੇ ਤਾਈਂ, ਬਸ ਛੱਡਦੇ ਨੂੰ ਹੋਰ ਕੋਈ ਵੇਖ ਕੋਈ।
ਸੱਚੀ ਆ।
ਆਹ ਰਵਣਿਆਂ ਚੋਂ ਬਈ।
ਰਵਣਾ ਕਿਹੜਾ? ਭੰਬੇ ਲੰਡੇ ਵਾਲਾ?
ਭੰਬੇ ਲੰਡੇ ਵਾਲੀ।
ਠੀਕ ਆ। ਇਹ ਕਿਹੜੀਆਂ ਅੱਖਾਂ ਦਾ?
ਹਾਂਜੀ, ਸ਼ਾਹ ਖਾਈ।
ਸ਼ਾਹ ਅੱਖਾਂ, ਕਾਲੀਆਂ ਬਗਲਾਂ।
ਹਾਂਜੀ।
ਇਹਦਾ ਪੁਰਾਣਾ ਰੰਗ ਨਹੀਂ ਲੱਗਾ ਇਹਦੇ?
ਇਹ ਪੁਰਾਣੇ ਲੱਗੇ ਸੀ ਰਾਤ ਤੇ।
ਹੂੰ ਹੂੰ ਉੜਦਾ ਹੁੰਦਾ ਹੀ ਹਨਾ।
ਹਾਂ। ਹੂੰ।
ਆਹ ਕਿਹੜਾ ਬੈਠਾ ਆਹ?
ਆਹ ਵੀ ਸਾਈਂ ਵਾਲੀ ਦੀ ਹੈ ਬਈ।
ਇਹ ਹੈ।
ਹਾਂ।
ਸਹੀ ਹੈ ਯਾਰ। ਸਾਰੇ ਭਰਾ ਬਾਈ ਚੈਨਲ ਨੂੰ ਯਾਰ ਆਪਣੇ ਨੂੰ ਸਬਸਕ੍ਰਾਈਬ ਕਰ ਲਓ ਭਰਾਵੋ। ਕਬੂਤਰ ਵੇਲੋ ਲੋਕਾਂ ਦੇ ਘਰੇ ਜਾ ਜਾ ਕੇ ਵਿਖਾਉਣੇ ਆ ਆਪਾਂ।
ਉਹ ਰੱਤਾ ਕਿਹੜਾ ਯਾਰ?
ਉਹ ਕਿਹੜਾ ਰੱਤਾ ਬੈਠਾ ਏ?
ਉਹ ਰੱਤਾ ਬੈਠਾ।
ਕਿਹੜਾ?
ਓਹੋ, ਇਹ
ਉਹ ਰੱਤਾ।
ਇਹ ਧੰਨੇ।
ਇਹ ਧੰਨੇ ਕਾਲਿਆਂ ਚੋਂ ਆ ਹਨਾ।
ਹਾਂ।
ਇਹਦੇ ਤੇ ਫੜੇ ਸੌਖੇ ਆਂਦੇ ਹਨਾ।
ਕਬੂਤਰ ਹੈ ਕਬੂਤਰੀ?
ਕਬੂਤਰੀ ਹੈ ਜੀ।
ਕਬੂਤਰੀ ਆ ਬਈ ਧੰਨੇ ਗਲਿਆਂ ਚੋਂ, ਕਰੋ ਚੈੱਕ। ਨਹੀਂ ਬਈ ਹੈਗੀ ਆ ਵਾਕਈ ਧੰਨੇ ਗਲਿਆਂ ਚੋਂ। ਅੱਖ ਵਿਖਾ ਮਾੜੀ, ਅੱਖ ਦਾ ਸ਼ੌਂਕ ਕਰਾਇਆ ਕਰ। ਹਾਂ ਨਹੀਂ ਠੀਕ ਆ ਯਾਰ, ਸੈੱਟ ਆ ਕੰਮ। ਆਇਆ ਦੂਜੇ 'ਚ ਵੀ ਮਾੜੇ ਜਿਹਾ ਵਿਖਾ ਯਾਰ। ਬੋਰਡ ਬਾਈ ਵਿਖਾ ਰਿਹਾ ਬਾਈ ਕਬੂਤਰ, ਆਪਾਂ ਨੂੰ ਤਾਂ ਨੌਲੇਜ ਨਹੀਂ ਸੀਗੀ ਇਹਦੇ ਕਬੂਤਰਾਂ ਦੀ, ਤੇ ਹੁਣ ਦੱਸੂਗਾ ਇਹ ਕਿਹੜੇ ਕਿਹਦਿਆਂ ਚੋਂ ਆ ਤੇ ਕਿਹੜੇ ਕਿਹਦਿਆਂ ਚੋਂ ਆ। ਇਹ ਚ ਭੈੜੇ ਆ ਮਾੜੇ ਜੇ, ਬਾਰੀ ਬੰਦ ਕਰਕੇ ਰੱਖਣੀ ਪੈਣੀ ਆ।
ਹਾਂ, ਆਹੀ ਸਾਈਂ ਕਿਉਂ ਜੀ ਬਈ।
ਆ ਸਾਈਂ ਵਾਲਿਆਂ ਚੋਂ ਆ, ਆ ਸਾਈਂ ਵਾਲਿਆਂ ਚੋਂ ਬਾਈ।
ਹਾਂਜੀ।
ਅੱਖ ਵਿਖਾ ਮਾੜੀ, ਸ਼ਾਹ ਅੱਖ ਨਾ।
ਹੂੰ।
ਹਾਂ ਬਸ ਠੀਕ ਆ ਬਾਈ। ਤੇ ਕਿੰਨਾ ਕੁੱਟਦਾ ਇਹ, ਕੱਢਿਆ ਕਿ ਨਹੀਂ?
ਇਹ ਬਈ ਛੱਡੇ ਤੇ ਸੀ ਆਦੀ ਆ ਗਈ, ਆਦੀ ਆਦੀ ਆ ਗਿਆ ਜੀ ਲਵਾਮਾ ਦਾ।
ਉਹ ਹੈ। ਅੱਛਾ ਨਹੀਂ ਲਵਾਮੀ ਛੱਡਿਆ ਹੀ ਬਾਜੀ ਦੇ ਬਾਈ, ਤੇ ਇਹ ਆ ਗਿਆ ਸਜਾਦੀ ਤੇ ਬੈਠਾ ਸੀ ਹਨੇਰੇ ਹੋਏ।
ਹਾਂ,
ਆਹ ਕਿੰਨਾ ਚੋਂ ਬਾਈ?
ਆ ਮੈਨੂੰ ਧੰਨੇ ਗਲਿਆਂ ਚ ਹੀ ਲੱਗ।
ਆਹ ਧੰਨੇ ਕਿਉਂ ਜੀ ਬਈ।
ਅੱਖ ਦਾ ਸ਼ੌਂਕ ਕਰਾ ਮਾੜਾ ਜਿਹਾ, ਤੇ ਪੱਲੇ ਵੀ ਮਾੜੇ ਵਿਖਾ ਖੋਲ ਕੇ। ਪੱਲੇ ਵੇਖੋ ਬਈ, ਬਗਲੇ ਦੇ ਖੰਭਾਂ ਵਰਗੇ ਆ। ਨਹੀਂ ਠੀਕ ਆ ਯਾਰ, ਸਹੀ ਆ ਮੁੰਡਾ।
ਆਹ ਵੀ ਧੰਨੇ ਵਾਲੀ ਜੀ ਬਈ।
ਇਹ ਵੀ ਧੰਨੇ ਵਾਲਿਆਂ ਚੋਂ ਹੀ ਆ।
ਹਾਂਜੀ ਹਾਂਜੀ
ਅੰਦਰਾ ਚੱਕਦਾ ਹੀ ਹੱਥ ਹੀ ਧੰਨੇ ਵਾਲਿਆਂ ਨੂੰ ਪਾਉਣਾ, ਕੀ ਚੱਕਰ ਆ।
ਹਾਂਜੀ, ਬੜੇ ਅੜਾਵੇ ਆ ਜੀ।
ਠੀਕ ਆ, ਇਹਦਾ ਹੀ ਪੱਲਾ ਖੋਲੀ ਮਾੜਾ ਜਿਹਾ, ਪੈਰ ਵੀ ਵਿਖਾਇਆ ਕਰ ਯਾਰ ਮਾੜਾ ਜਿਹਾ। ਆਪਾਂ ਹੋਰ ਥੋੜੇ ਟਾਈਮ ਤਾਈਂ ਇੰਟਰਵਿਊ ਕਰਨ ਲੱਗ ਜਾਣਾ। ਆ ਕਰੋ ਪੈਰ ਚੈੱਕ ਬਈ, ਹੈਗਾ ਬਈ ਧੰਨੇ ਵਾਲਿਆਂ 'ਚ ਹੀ ਆ ਇਹ। ਹੋਰ ਰੱਤਾ ਫੜ ਮਾੜਾ ਜਿਹਾ ਯਾਰ।
ਆਹ ਜੀ।
ਹਾਂ ਇਹ ਉਹੀ ਆ ਨਾ,
ਹਾਂ, ਸਾਈਂ ਕਿਉਂ ਜੀ।
ਇਹ ਸਾਈਂ ਵਾਲਿਆਂ ਚੋਂ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਇਹਦਾ ਬੱਚਾ ਬਈ ਆਪਣੇ ਘਰੇ ਉੱਡਦਾ ਤੁਸੀਂ ਸਾਰਿਆਂ ਨੇ ਵੇਖਿਆ, ਲਾਲ ਚੀਨਾ। ਪੱਲਾ ਵੀ ਖੋਲ ਮਾੜਾ ਜਿਹਾ ਇਹਦਾ ਯਾਰ। ਹਾਂ ਨਹੀਂ ਇਹਦਾ ਬਈ ਪੱਲੇ 'ਚ ਹੈਗਾ ਕੁਛ, ਇਹਦੇ ਪੱਲੇ ਹੈਗਾ ਕੁਛ।
ਥੱਲੇ ਤਾਂ ਤਗੜੇ ਹੀ ਹਨਾ।
ਬਸ ਛੱਡ ਇਹਨੂੰ। ਹੋਰ ਕਿਹੜਾ ਹੈਗਾ ਕੋਈ?
ਹੈਗਾ ਉਹ ਜਿਹੜੀ ਥੱਲੇ ਬੈਠੀ।
ਆਹ ਜੀ ਸਾਈਂ ਕਿਉਂ ਜੀ ਬਈ।
ਸਾਈਂ ਵਾਲਿਆਂ ਚੋਂ ਆ?
ਹਾਂਜੀ, ਚਿੱਟੀਆਂ ਖਾਣਾ
ਚਿੱਟੀਆਂ ਅੱਖਾਂ। ਇਹ ਇਹ ਇਹਦੀ ਭੈਣ ਨਹੀਂ ਜਿੱਤੀ ਸੀ ਯਾਰ ਭਾਗ ਥਲੇ?
ਇੱਥੇ ਭਾਗ ਵਾਲੇ ਜਿੱਤੇ ਸੀ। ਹਾਂ ਹਾਂ।
ਇਹਦੀ ਭੈਣ ਜਿੱਤੀ ਸੀ ਬਈ। ਸਾਰੀ ਦਿਹਾੜੀ ਰੱਬ 'ਚ ਖੜ ਕੇ ਉੱਡੀ, ਬਹੁਤ ਸੋਹਣੀ ਉੱਡੀ।
ਹਾਂਜੀ।
ਸਹੀ ਆ। ਉਹ ਕਬੂਤਰੀ ਕਿੱਧਰ ਗਈ?
ਉਹ ਕਬੂਤਰੀ ਉਹ ਸੀਗਾ।
ਮਰ ਗਈ।
ਹਾਂ, ਮਰ ਗਈ ਸੀ ਉਹ।
ਛੱਡ ਖੜਾ, ਦੁਗਾ ਨਹੀਂ ਦੱਸਣਾ ਸੀ। ਮਰ ਗਈ ਬਈ, ਤੇ ਬਈ ਦੱਸਣਾ ਨਹੀਂ ਆ।
ਆ ਵੀ ਸਾਈਂ ਕਿਉਂ ਨੇ ਬਈ ਸ਼ਾਹ ਅੱਖਾਂ।
ਆਹ ਸਾਈਂ ਗਾਲਾਂ 'ਚ ਵਾਕਿਆ ਬਈ ਸ਼ਾਹ ਅੱਖਾਂ।
ਹਾਂਜੀ
ਠੀਕ ਆ,
ਹਾਂਜੀ, ਆਹ ਅਲੱਗ ਰੱਖਿਆ ਜੀ ਅਸੀਂ।
ਸਹੀ ਆ। ਬੱਚੇ ਕਢਾ ਕੇ ਰੱਖੇ ਆ।
ਹਾਂ,
ਠੀਕ ਆ, ਸਹੀ ਆ।
ਆਪਾਂ ਸਾਈਂ ਤੋਂ ਬਗੈਰ ਕਿਤੋਂ ਲਿਆਂਦੇ ਨਹੀਂ ਵੀ ਕਿਤੇ, ਜਾਂ ਰਮਣੇ ਤੋਂ ਲਿਆਂਦੇ ਜੀ ਬਸ।
ਨਹੀਂ ਨਹੀਂ ਸਹੀ ਆ ਯਾਰ, ਇੱਕ ਤੋਂ ਚਾਹੀਦੀ। ਜਾਂ ਰਮਣੇ ਭੰਬੇ ਲੰਡੇ ਤੋਂ ਲਿਆਂਦੇ ਆ ਬਾਈ ਨੇ, ਤੇ ਜਾਂ ਸਾਈਂ ਕਿਉਂ
ਹਾਂਜੀ ਹਾਂ,
ਸਾਈ ਪੱਖੀ।
ਸਾਈਂ ਪੱਖੀ, ਬਾਪੂ ਸਾਈਂ ਪੱਖੀ ਆ।
ਆ ਵੀ ਰਮਣੇ ਤੋਂ ਲਿਆਂਦਾ ਜੀ, ਕਟੀਆਂ ਖਾਦਾ ਬੱਚਾ ਹੀ ਲਿਆਂਦਾ ਸੀ।
ਇਹ ਰਮਣੇ ਤੋਂ ਲਿਆਂਦਾ ਬਈ ਭੰਬੇ ਲੰਡੇ ਵਾਲੇ ਤੋਂ ਮੁੰਡੇ ਨੇ। ਅੱਖ ਵਿਖਾ ਮੜੀ ਠੱਲ ਕੇ।
ਬਾ ਠੀਕ ਆ, ਚਲੋ ਠੀਕ ਆ ਬਾਈ, ਓਕੇ। vlog ਦੀ ਕਰਦੇ ਹਾਂ ਸਮਾਪਤੀ ਬਾਈ। ਸਾਰੇ ਭਰਾ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਆਪਣੇ ਨੂੰ। ਓਕੇ ਬਾਈ, ਧੰਨਵਾਦ ਸਾਰਿਆਂ ਦਾ ਬਾਈ।